ਮੇਰਾ ਮਾਲ ਨਾ ਮੈਂ ਟੁੱਟ گیا تے میں سوچی ہن ਟਰੈਕਟਰ ਕੀ ਕਰਨੇ ਨੇ ਯਾਰ۔
ਉਹ ਤਾਂ ਮਾਲ ਲੈ ਲਈ ਪਹਿਲਾਂ 39 ਤੋਂ, ਫਿਰ 40 ਤੇ ਆ ਕੇ, ਫਿਰ 42, ਫਿਰ 45, ਫਿਰ 50, ਫਿਰ ਕਹਿੰਦਾ ਥੋੜਾ ਜਿਹਾ ਪੈਸੇ, ਫਿਰ 60 65 ਲੈ ਲਓ।
ਕਹਿੰਦਾ ਜਿਹੜਾ ਮੇਰੇ ਕੋਲ ਮਾਲ ਆ ਖਰੇ ਦਾ ਭੈਣ ਚੋਦ ਡੀਲਰ ਨੇ ਦਿੱਤਾ ਮੈਨੂੰ। ਉਹ ਜਦੋਂ ਫਾਰਮ ਮੈਂ ਕੋਈ ਨਾ ਕੋਈ ਚੀਜ਼ ਲੈਣ ਨੂੰ ਦਿਲ ਕਰਦਾ ਰਹਿੰਦਾ।
ਲੋ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੀ ਰਾਣੀ ਖੜੀ ਆ ਤੇ ਇੱਕ ਉਹ ਖੜੀ ਆ। ਤੇ ਆਪਾਂ ਨੂੰ ਫੋਨ ਆਇਆ ਕਿ ਰਵੀ ਸਿੰਘ ਦਾ, ਰਵੀ ਸੰਘੇੜਾ। ਤੇ ਕੱਲ ਪਲੈਨਿੰਗ ਚੱਲਦੀ ਸੀਗੀ ਕਿ ਗੋਗੀ ਭਾਈ ਨੇ ਇੱਕ ਟਰੈਕਟਰ ਹੋਰ ਲੈ ਕੇ ਆਉਣੇ, ਇੱਕ ਦੋ ਵਾਰੀ ਲੈ ਕੇ ਆਉਣੇ ਆ। ਉੱਧਰ ਜਾਂਦੇ ਪਏ ਆ ਤੇ ਫੋਨ ਆ ਗਿਆ। ਤੇ ਆਹ ਪਟੀਨ ਚੱਕ ਲਈ ਆਪਾਂ। ਕੋਈ ਖਾਣ ਪੀਣ ਦਾ ਵੀ ਨਹੀਂ ਟਾਈਮ ਲੱਗਦਾ ਸਾਡਾ ਸਹੀ ਟਾਈਮ ਤੇ। ਰੋਟੀ ਰੂਟੀ ਤਾਂ ਖਾ ਲਈ ਸੀਗੀ, ਹੁਣ ਇਹ ਪੀਣੀ ਸੀਗੀ ਸਵੇਰ ਨੂੰ, ਫਿਰ ਜਿਮ ਗਏ ਨਹੀਂ ਸੀਗੇ ਤੇ ਫਿਰ ਨਾਲ ਹੀ ਚੱਕ ਲਈ ਆ। ਇੱਕ ਉਹ ਪਿਆ ਗੱਡੀ 'ਚ। ਤੇ ਫੋਨ ਆਇਆ ਸੀਗਾ ਕਿ ਆਜੋ ਟਰੈਕਟਰ ਲੈਣ ਜਾਣਾ ਆ ਤੇ ਆਪਾਂ ਚੱਲਾਂਗੇ ਉਹਨਾਂ ਕੋਲ। ਤੇ ਉਹਨਾਂ ਕੋਲ ਗੱਡੀ ਕਹਿੰਦੇ ਆਪਣੀ ਇੱਥੇ ਗੱਡੀ ਖੜੀ ਆ, ਆਪਾਂ ਉੱਥੇ ਜਾਵਾਂਗੇ। ਤੇ ਨਾਲੇ ਮੈਂ ਕਿਹਾ ਚੱਲ ਫਿਰ ਇੱਕ ਬਲੌਗ ਬਣ ਜਾਊਗਾ। ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਦੱਸ ਦਿਓ, ਫਿਰ ਆਪਾਂ ਚੱਲ ਜਾਂਗੇ ਨਾ। ਤੇ ਸਵੇਰ ਦੇ ਘਰੇ ਹੀ ਬੈਠੇ ਸੀਗੇ, ਉਹਨਾਂ ਦਾ ਫੋਨ ਆਇਆ ਹੁਣ, ਘੱਟੋ ਘੱਟ ਟਾਈਮ ਹੋ ਗਿਆ ਹੋਣਾ, 4:30 ਹੋ ਗਏ ਆ। ਤੇ ਹੁਣ ਸਣੀ ਨੂੰ ਫੋਨ ਕੀਤਾ ਆ, ਦੇਖੀਏ ਜਾ ਕੇ ਕਿਹੜਾ ਲੈਣਾ। ਉਹਨਾਂ ਨੂੰ ਚਾਹੀਦਾ ਸੀਗਾ 60 ਆ ਉਹਨਾਂ ਕੋਲ ਅੱਗੇ, 4x4 ਵੀ ਆ। ਤੇ ਉਹ ਕਹਿੰਦਾ ਮੈਂ ਕਿ ਮਾੜਾ ਮੋਟਾ ਹਲਕਾ ਫੁਲਕੇ ਕੰਮ ਕਰਨ ਨੂੰ ਲੈਣਾ ਆ, ਜਿੱਦਾਂ ਟਰਾਲੀਆਂ ਟਰੂਲੀਆਂ ਭਈਆਂ ਨੂੰ ਫੜਾਉਣ ਨੂੰ, ਵੱਡਾ ਟਰੈਕਟਰ ਭਈਆਂ ਨੂੰ ਨਹੀਂ ਫੜਾ ਸਕਦੇ ਨਾ ਨਵਾਂ ਟਰੈਕਟਰ, ਕਿ ਟਰਾਲੀਆਂ ਤੂੜੀ ਵਾਲੀਆਂ ਕਦੇ ਇੱਧਰ ਇੱਧਰ। ਉਹ ਫਿਰ ਦੇਖਣਾ 35 ਲੈਣਾ ਆ ਜਾਂ 40, 45, 50। ਕੱਲ ਤਾਂ 50 ਤੇ ਸੀਗੀ ਗੇਮ ਵੜੀ ਹੋਈ, ਤੇ ਅੱਜ ਦੇਖਦੇ ਆ ਕਿੰਨਾ ਲੈਣਾ। ਇੱਕ ਪਤਾ ਨੀ 200 ਕਿੰਨਾ ਆਉਂਦਾ ਆ, ਉਹ ਵੀ ਟਰਾਈ ਕਰਦੇ ਆ। ਇੱਕ ਗੱਲ ਹੋਰ, ਸਵੇਰ ਦਾ ਮੈਂ ਘਰੇ ਦੋ ਵਾਰੀ ਉੱਠਿਆ, ਚਾਹ ਪੀ ਕੇ, ਰੋਟੀ ਖਾ ਕੇ ਫੇਰ ਸੌਂ ਜਾਣਾ ਹੈਗਾ। ਪਤਾ ਨੀ ਅੱਜ ਨੀਂਦ ਕਾਹਲੀ ਨਹੀਂ ਆਉਂਦੀ, ਬਹੁਤ ਜ਼ਿਆਦਾ ਨੀਂਦ ਆਉਂਦੀ ਹੱਦੋਂ ਵੱਧ। 2 ਮਿੰਟ ਬਾਅਦ ਫੋਨ ਸਾਈਡ ਤੇ ਰੱਖ ਕੇ ਅੱਖਾਂ ਬੰਦ ਕਰ ਲਓ, ਨੀਂਦ ਆ ਜਾਂਦੀ ਸੀ। ਹੁਣ ਫੇਰ ਅੱਖਾਂ ਜਿਹੀਆਂ ਬੰਦ ਹੋਣ ਦੀਆਂ ਸੀਗੀਆਂ, ਜਾਨੂੰ ਫੋਨ ਆ ਗਿਆ ਰਵੀ ਦਾ, ਕਹਿੰਦਾ ਆ ਜਾ ਫੇਰ, ਕਹਿੰਦਾ ਟਰੈਕਟਰ ਲੈਣ ਜਾਣਾ ਆਪਾਂ, ਕੱਲ ਸਲਾਹ ਕਰਦੇ ਸੀਗੇ।
ਤੇ ਇੱਕ ਗੋਲੀ ਦੀ ਗੱਡੀ ਲੈਣ ਜਾਣੀ ਸੀਗੀ ਆਪਾਂ, ਤੇ ਗੋਲੀ ਦਾ ਪਹਿਲਾਂ ਫੋਨ ਆਇਆ ਮੈਨੂੰ। ਗੋਲੀ ਦੀ ਗੱਡੀ 2-3 ਦਿਨ ਹੋ ਗਏ ਦੇਖਦੇ ਨੂੰ, ਤੇ ਗੱਡੀ ਉਹਨੇ ਚੇਂਜ ਕਰਨੀ ਆ, ਕਹਿੰਦਾ ਗੱਡੀ ਲੈ ਕੇ ਆਉਣੀ ਆਪਾਂ। ਤੇ ਉਹਨੂੰ ਦਿਖਾਈ ਸੀ ਇੱਕ, ਗੱਡੀ ਸੋਹਣੀ ਆਪਣੇ ਨਾਲ ਦੀ, ਆਹ ਵਾਲੀ, ਕਲਰ ਵੀ ਆਹੀ ਆ। ਤੇ ਹੈਗੀ ਗੱਡੀ ਵਧੀਆ, ਤੇ ਆਪਾਂ ਚਾਹੁੰਦੇ ਹਾਂ ਕਿ ਆਪਣੇ ਬੰਦੇ ਹੀ ਕੋਈ ਲੈ ਲਵੇ ਨਾ, ਇੱਕੋ ਜਿਹੀਆਂ ਹੋ ਜੂਗੀਆਂ। ਤੇ ਗੋਲੀ ਨੂੰ ਦਿਖਾਈ, ਗੋਲੀ ਕਹਿੰਦਾ ਆਪਾਂ ਲੈ ਲੈਣੀ ਆ। ਤੇ ਉੱਧਰ ਜਾਣਾ ਸੀਗਾ, ਗੋਲੀ ਦਾ ਮੈਨੂੰ ਫੋਨ ਆਇਆ, ਕਹਿੰਦਾ ਆਪਾਂ ਗੱਡੀ ਲੈਣ ਜਾਣੀ ਆ। ਮੈਂ ਸਨੀ ਨੂੰ ਫੋਨ ਕੀਤਾ, ਉੱਦਾਂ ਬੰਦੇ ਦਾ ਕੱਲ੍ਹ ਜਾਣਾ, ਪਰਸੋਂ ਜਾਣ ਨੂੰ ਫਿਰਦੇ ਹੈਗੇ ਪਰਸੋਂ ਦੇ। ਤੇ 2 ਮਿੰਟ, ਫੋਨ ਹੀ ਆ ਗਿਆ। ਤੇ ਅੱਜ ਵੀ ਸਵੇਰ ਦੇ, ਕੱਲ੍ਹ ਦੇ ਇੱਦਾਂ ਥੱਕੇ ਥੁੱਕੇ ਸੀਗੇ, 2 ਦਿਨ ਦੇ ਭੱਜ ਦੌੜ ਵਿੱਚ। ਤੇ ਅੱਜ ਮੈਂ ਸੁੱਤਾ ਰਿਹਾ ਘਰੇ, ਤੇ ਅੱਜ ਵੀ ਗੋਲੀ ਦਾ ਸਵੇਰ ਪਹਿਲਾਂ ਫੋਨ ਆਇਆ ਮੈਨੂੰ, ਕਹਿੰਦਾ ਮੈਂ ਸਨੀ ਨੂੰ ਫੋਨ ਕੀਤਾ ਤੇ ਦੇਖ ਆਈਏ ਗੱਡੀ। ਮੈਂ ਕਿਹਾ ਚੱਲ, ਤੇ ਮੈਂ ਕਿਹਾ ਕਰਦੀਂ ਫੋਨ। ਕਹਿੰਦਾ ਮੈਂ ਨਕੋਦਰ ਜਾਣਾ ਪਿਆ, ਅੱਧਾ ਘੰਟਾ, ਅੱਧੇ ਘੰਟੇ 'ਚ ਮੈਂ ਆ ਜਾਣਾ ਵਾਪਸ। ਮੈਂ ਕਿਹਾ ਚੱਲ ਆ ਜੀਂ। ਗੋਲੀ ਦਾ ਕੱਟਿਆ, ਰਵੀ ਦਾ ਆ ਗਿਆ ਫੋਨ, ਕਹਿੰਦਾ ਆ ਜਾ, ਕਹਿੰਦਾ ਟਰੈਕਟਰ ਦੇਖਣ ਜਾਣਾ ਆਪਾਂ, ਕਿਉਂਕਿ ਇਹ ਟਰੈਕਟਰ ਦੀ ਗੱਲ ਕੱਲ੍ਹ ਗੱਲ ਕੀਤੀ ਹੋਈ ਸੀ ਅਸੀਂ। ਤੇ ਬਸ ਇੱਦਾਂ ਹੀ ਹੁਣ ਸਮਝ ਨਹੀਂ ਲੱਗੀ। ਮੈਂ ਕਿਹਾ ਚੱਲ ਹੁਣ ਗੱਡੀ ਕੱਲ੍ਹ ਦੇਖ ਆਵਾਂਗੇ, ਤੇ ਅੱਜ ਪਹਿਲਾਂ ਟਰੈਕਟਰ ਲੈ ਆਉਂਦੇ ਆ। ਤੇ ਦੇਖਦੇ ਆ, ਭਾਈ ਕੋਲ ਹੈਗੇ ਛੇ ਟਰੈਕਟਰ ਪਹਿਲਾਂ ਸੀਗੇ, ਤੇ ਇੱਕ ਮਹਿੰਦਰਾ, ਮਹਿੰਦਰਾ ਖਰਾਬ ਕਰਦਾ ਸੀਗਾ, ਤੇ ਕੱਲ੍ਹ ਕਿਤੇ ਫੇਰ ਖਰਾਬ ਖਰੂਬ ਹੋ ਗਿਆ। ਭਾਈ ਕਹਿੰਦਾ ਵੀ ਮੈਨੂੰ ਬਹੁਤ ਖਰਾਬ ਕਰਨ ਡਿਆ, ਕਹਿੰਦਾ ਵਿੱਚੋਂ ਕੱਢ ਹੀ ਦੇਣਾ। ਉਹ ਮਹਿੰਦਰਾ ਕੱਢ ਕੇ ਤੇ ਫਾਰਮ ਹੀ ਲੈ ਕੇ ਆਉਣਾ। ਫਾਰਮ ਭਾਈ ਕੋਲ 60 ਆ, 4x4 ਵੀ ਆ, ਤੇ ਵੱਡੇ ਹੀ ਆ ਜਿੱਦਾਂ ਸਾਰੇ ਝੋਟੇ ਹੀ ਆ। ਲੋ ਵੀ ਰਵੀ ਸਿੰਘ ਦਾ ਫੇਰ ਫੋਨ ਆ ਗਿਆ, ਕਹਿੰਦਾ ਖਿੱਚ ਕੇ ਆ ਜਾਓ ਨੂਰ ਮਹਿਲ, ਤੇ 5:30 ਵਜੇ ਦਫ਼ਤਰ ਬੰਦ ਹੋ ਜਾਣਾ। ਆਪਾਂ ਨੂੰ ਦੱਸਿਆ ਲੇਟ ਆ ਇਹਨਾਂ ਨੇ। ਹਾਂ, ਸਵੇਰ ਦੇ ਘਰੇ ਹੀ ਸੀਗੇ, ਵਿਹਲੇ ਸੀਗੇ, ਉਦੋਂ ਫੋਨ ਆਇਆ। ਹੁਣ ਇੱਕਦਮ ਹੀ ਪਤਾ ਨੀ ਕੀ ਹੈ। ਹੁਣ ਇੱਥੋਂ ਆਪਾਂ ਜਾਣਾ ਨੂਰ ਮਹਿਲ, ਨੂਰ ਮਹਿਲ। ਕਾ ਨਹੀਂ ਨਿਕਲਦਾ ਪਿਆ ਯਾਰ। ਕਹਿੰਦਾ ਬੂਟ ਪਾਉਣ ਲੱਗਾ, ਲੈ ਦੱਸ। ਅਸਾਂ ਚੱਪਲਾਂ 'ਚ ਤੇ ਇਹ ਬੂਟ ਪਰ, ਗਲਤ ਗੱਲ ਆ। ਨਹੀਂ, ਬੂਟ ਪਾ ਹੀ ਲੈਣੇ ਸੀ।
ਮੈਂ ਨਹੀਂ ਪਾਉਣੇ।
ਬੜਾ ਮਹਿਕਦਾ।
ਨਹੀਂ, ਆਹ ਮਹਿੰਗੇ ਸੈਂਟ ਰੱਖੇ ਆ ਬੈਲਾ ਵੀਟਾ ਦੇ।
ਹਾਂ, ਡੀ ਮਾਰਟ ਵਾਲੇ।
ਡੀ ਮਾਰਟ ਵਾਲੇ। 380 ਦੇ, ਖਰੇ 84 ਦੇ ਆ ਸਾਲੇ।
ਮੈਂ ਵੀ ਲਿਆਂਦੇ ਚਾਰ।
ਹਾਂ, ਮੇਰੀ ਰੀਸ ਕਰਨੀ ਹੁੰਦੀ ਤੁਸੀਂ ਕਾਕਾ।
ਉਹ ਮੈਂ ਤੇ ਉਹ ਵਾਲੀ ਨਹੀਂ ਕੰਪਨੀ ਵਧੀਆ ਲੈ ਕੇ ਆਇਆ।
ਉਹ ਮੈਂ ਦੇਖ ਲਈ ਸੀ ਸਨੈਪ।
ਜਾਅਲੀ ਜੀ ਲਿਆਂਦੇ।
ਦੇਖ ਲਈ ਸੀ ਕਾਕਾ।
ਉਹ ਜਾ ਭਰਾ, ਕਦੀ ਗੁੱਚੀ ਤੋਂ ਘੱਟ ਪਾਇਆ ਨਹੀਂ, ਇਹ ਮਜਬੂਰੀ ਪੈ ਗਈ।
ਡਿਓਰ ਦੇ ਪਏ ਆ ਘਰੇ।
ਏਦਾਂ ਹੀ ਸਾਡੇ ਵੀ ਗੈਸ ਦੇ, ਬੌਸ ਦੇ, ਸਾਰੇ ਹੀ ਪਏ ਆ ਵੀ।
ਹਾਂ, ਮਗਲਾਨੀ ਤੋਂ ਮਿਲ ਜਾਂਦੇ।
ਮੋਟਾ ਇੱਥੇ ਮੋਟਰ ਮਾਟਰ ਤੇ ਜਦੋਂ ਜਾਣਾ ਪੈਂਦਾ, ਉਦੋਂ ਪਾਉਣੇ ਪੈਂਦੇ ਆ।
ਇਹ ਮਗਲਾਨੀ ਤੋਂ ਲਿਆਂਦੇ ਉਹਨੂੰ।
ਉਹ ਨਾ ਵੀਰ।
ਉਹ ਸੱਚ ਮਗਲਾਨੀ ਨੇ 1500 ਪੀ ਲੈਣਾ, ਉਹ ਫੋਨ ਕਰੀ ਜਾਂਦਾ। ਉਹ ਰਾਜਾ ਲੈ ਗਿਆ ਐਨਕਾਂ ਉਣਕਾਂ ਆਈਆਂ। ਆਹ ਦੇਖੋ ਜੀ, ਇਹਨੇ ਟਰੈਕਟਰ ਲੈਣ ਜਾਣਾ।
ਟਰੈਕਟਰ ਲੈਣ ਜਾਣਾ।
ਇਹਦਾ ਟਰੈਕਟਰ ਲੈਣ ਜਾਣਾ।
ਕੱਛਾ ਗੋਡਿਆਂ ਦਾ ਹੀ ਪਾਇਆ।
ਸਾਨੂੰ ਨੂਰ ਨੇ ਬੁਲਾ ਕੇ
ਜਾਣਾ, ਜਾਣਾ। ਉਹ ਕਾਪੀ ਬੈਂਕ ਦੀ ਪਾਈ ਆ, ਚੈੱਕ ਚੁੱਕ ਲੈ ਕੇ ਆਇਆ ਰਾਤ।
ਉਹ ਬੈਂਕ ਇੱਧਰ ਆ ਨਾ ਜੀ, ਆਹ ਪਾਈ ਆ।
ਬੁੱਗੇ।
ਆਏ। ਓਹੋ, ਬੰਦੇ ਕਹਿੰਦੇ ਘਰੇ ਆਉਣਾ ਨਹੀਂ।
ਆ ਜਾ, ਆ ਜਾ, ਚੱਲ ਪਹੁੰਚ, ਪਹੁੰਚ ਛੇਤੀ, ਆ ਜਾ, ਆ ਜਾ। ਉਹ ਆ ਨਹੀਂ ਮਾਰਕੀਟ।
ਪਤਾ ਨਹੀਂ ਕੀ ਕਰੀ ਜਾਂਦਾ। ਅੱਗੇ ਲੰਘ ਗਿਆ ਮੈਨੂੰ ਲੱਗਦਾ।
ਚਾ।
ਚਾਹ, ਪਤਾ ਨਹੀਂ ਬਰਗਰ ਬਾਰ ਹੁਣ ਇੱਥੇ ਕਹਿੰਦਾ ਹੈਗਾ ਮੈਨੂੰ ਤਾਂ।
ਇੱਥੇ ਹੀ ਆ, ਹਾਈ ਮਾਰਕੀਟ ਆ।
ਹਾਂ। ਉਹ ਪਤਾ ਨਹੀਂ ਕਿੱਧਰ ਗਿਆ। ਲੋ ਵੀ, ਆ ਬੰਦੇ ਵੀ ਟੱਕਰ ਗਏ।
ਐਨਕਾਂ ਲਾ ਕੇ ਭੱਜਾ ਫਿਰਦਾ।
ਹੋਰ ਠੀਕ ਆ? ਕਿੱਦਾਂ ਜੀ?
ਉਹ ਕੀ ਹੋਇਆ?
ਕਿੱਧਰ?
ਉਹਨੂੰ ਕੀ ਹੋਇਆ?
ਲੋ ਵੀ, ਇਹ ਬੰਦੇ, ਉਹ ਚੱਲ ਕਾਹਲੀ ਆ ਓਏ।
ਕਾਹਲੀ ਆ, ਚੱਲ ਠੀਕ ਆ, ਟੱਕਰ ਤੇ। ਰਵੀ ਸਿੰਘ ਖਾਲਸਾ।
ਆ ਖੋਲ। ਲੋ ਵੀ, ਬੰਦੇ ਵੀ ਇੱਥੇ ਭੱਜੇ ਫਿਰਦੇ।
ਭਾਜੀ ਕਿੱਦਾਂ? ਭਾਜੀ ਕਿੱਦਾਂ?
ਕੀ ਹਾਲ ਚਾਲ ਠੀਕ ਠਾਕ ਜੀ? ਕਿੱਦਾਂ ਜੀ?
ਕੀ ਹਾਲ ਆ?
ਓ ਵਧੀਆ, ਵਧੀਆ। ਲੋ ਜੀ।
ਆਪਣੇ ਭੈਣ ਦੀ ਹੋਇਆ ਸਕਰੀਨ ਮੈਂ।
ਪਹੁੰਚ ਗਏ। ਸਕਰੀਨ ਭਾਈ ਬਾਹਲੀ ਘੈਂਟ ਆ।
ਇਹ ਵਧੀਆ ਚੀਜ਼ ਆ ਨਾ, ਉਦਾਂ ਇਦਾਂ ਦੀ।
ਇਹ ਜਾਪਾਨ ਤੋਂ ਮਿਲਦੀਆਂ।
ਮੈਨੂੰ ਦੇ ਦੇ ਭਾਈ, ਮੈਂ ਲਾਉਣੀ ਸਵਿਫਟ।
ਹਾਂ, ਏਦਾਂ ਬਸ ਸਰਪੰਚ ਨੂੰ ਫੋਨ ਲਾ ਕੇ ਤੇ ਕਿਸੇ ਨੂੰ ਵੀ ਤਾਂ ਫੜਾ ਦੇ ਉੱਥੇ, ਜਿਹੜਾ ਤੇਰੇ ਕੋਲ ਕੰਮ ਕਰਦਾ ਮੁੰਡਾ ਜਿਹਾ।
ਲੋ ਜੀ।
Okay, okay.
ਓ ਰਵੀ, ਮਾੜਾ ਜਿਹਾ ਬੂਹਾ ਖੋਲ੍ਹੀਂ, ਦੇਖ ਤੇ ਲੌਕ ਆ ਗੱਡੀ। ਇਹ ਤਾਂ ਖੜੇ ਪੈਰ ਤਾਂ ਦੱਸਿਆ ਤੁਸੀਂ। ਲੋ ਜੀ।
ਚੱਲ, ਚੱਲ, ਚੱਲ।
ਆਪਣੇ
ਸੱਪ ਖੜੇ ਪੈਰ ਹੀ ਕੱਢਦੇ ਆ।
ਭੈਣ ਦੀ ਆ ਗਿਆ।
ਦੋਨਾਂ ਭਰਾਵਾਂ ਨੇ ਸਾਂਝੀ ਲਈ ਆ।
ਆਏ।
ਪਾਰਟੀ ਹੋ ਗਈ ਜੀ।
ਸਫਲ ਕਿਸਾਨ ਰਵੀ।
ਰਾਤ ਦੀ ਰੋਟੀ ਤੁਸਾਂ ਦੇ ਵੱਲ।
ਆਏ ਅੱਲਾ।
ਮੈਂ ਕਹਿੰਦਾ ਹੁਣੇ ਹੀ ਲਾਈਏ।
ਲੋ ਜੀ, ਇਹ ਨਵਾਂ ਸੱਪ ਕੱਢਤਾ ਜੀ।
ਹਾਂ, ਹੁਣ ਟਰੈਕਟਰ ਲੈਣ।
ਮੈਂ ਰਾਤੀ ਵੀਡੀਓ ਤੇ ਦੇਖੀ, ਮੈਂ ਕਿ ਪੁਰਾਣੀ ਪੁਰਾਣੀ ਪਾਈ ਆ।
2 ਲੱਖ ਤਾਂ ਮੈਂ ਵੀ ਜੇਬ ਚ ਪਾ ਲਿਆ, ਮੈਂ ਕਿਹਾ ਜੇ ਆਉਂਦਾ ਉਹ ਲੈ ਆਵਾਂ। ਇਹ ਵੀ ਭਖੜਾ ਹੈਗਾ, ਇਹਨੇ ਲੈ ਕੇ ਆਉਣਾ ਲੱਗਦਾ। ਇਹਨੇ ਹੈਗਾ ਕਿ
ਕੰਮ ਟਰੈਕਟਰ ਟਰੈਕਟਰ ਹੀ ਹੋਇਆ ਪਿਆ।
45 ਲੈ ਲੈਣਾ ਇਹਨੂੰ।
ਨਹੀਂ, ਗੱਲ ਪਹਿਲਾਂ
60 ਲੈ ਕੇ ਦਿਓ ਯਾਰ, ਵਧਾਓ ਬੰਦਿਆਂ ਨੂੰ।
ਮੈਂ ਕਹਿੰਦਾ, ਹੈ ਸੰਗੜਾ।
ਆਹੋ।
ਸੰਗੜਾ।
60 65 ਆ ਨਾ ਯਾਰ, 60 55।
ਮੈਨੂੰ ਇੱਕ ਸਲਾਹ ਦਿਓ।
ਯਾਰ, ਆਹ ਆਪਣਾ ਲਾ।
ਸਲਾਹ ਦਿਓ ਇਹਨੂੰ ਮਾੜਾ ਜਿਹਾ।
ਆ ਉਦਣ ਵਾਲਾ ਤੁਰਿਆ ਫਿਰਦਾ।
ਦੇ ਦੋ।
ਆ ਲਾ ਯਾਰ, ਸਾਡੇ ਤੇ ਨਾਲ ਗੱਲ ਗੁੱਲ ਕਰਨੀ ਸੀ ਭਾਈ। ਕੰਧ ਜੀ ਕੀਤੀ ਆ ਸਾਡੇ ਨਾਲ।
ਮੈਂ ਕਿਹਾ ਜਿੱਦਾਂ ਹੁਣ ਮੰਨ ਲਾ 60 55 ਜੇ 4x4 ਲਾਈਏ। ਗੱਲ ਸੁਣ ਮੇਰੀ, ਜਿਹੜੀਆਂ ਵੱਡੀਆਂ ਡਿਸਕਾਂ ਆ ਉਹ ਚੱਲਣਗੀਆਂ ਉਹਦੇ ਮਗਰ।
ਕਿਹਦੇ ਮਗਰ?
60 55 ਦੇ।
ਟਰਾਲੀ ਵੀ ਚੱਲੂ ਭਾਜੀ।
4x4 ਦੇ ਮਗਰ ਤੇ ਨਾਲੇ ਟਰਾਲੀ ਤੇ ਨਾਲੇ ਦੂਜਾ ਜਿਹੜਾ ਸੁਪਰ ਸੀਡਰ ਉਹ ਵੱਡੇ ਮਗਰ ਚੱਲੂਗਾ, 65 ਮਗਰ।
ਨਾਲੇ ਟਰਾਲੀ ਚੱਲੂ ਭਾਜੀ।
ਸਹੀ ਹੈ।
10 ਫੁੱਟਾ। ਕਿਉਂਕਿ ਉਹ ਜਦੋਂ ਡਿਸਕਾਂ ਚਲਾਉਂਦੇ ਆਪਾਂ, ਉਹ ਜਿਹੜੇ ਦੂਜੇ ਟੂ ਵੀਲਰ ਖਿੱਚਦੇ ਨਹੀਂ।
ਨਹੀਂ ਖਿੱਚਦੇ।
ਪੈ ਗਿਆ ਪੇਚਾ ਮੈਂ।
60 65, 60 55।
ਪੈ ਗਿਆ।
60 55।
ਲੈਣਾ ਪਹਿਲੀ ਹੋ ਜਾ।
ਨਹੀਂ, ਪਰ ਲੈ ਕੇ ਨਹੀਂ, ਕੱਲ ਕਿਹੜਾ ਪਲਾਨ ਬਣਦਾ ਹੋਏਗਾ ਲੈਣ ਦਾ?
ਪਹਿਲਾਂ ਹੋਈ ਤੈਨੂੰ ਦੱਸਦਾ।
40।
ਪਹਿਲਾਂ ਨਹੀਂ, ਪਹਿਲਾਂ ਹੋਈ 39 ਤੋਂ, ਫਿਰ 40 ਤੇ ਆ ਕੇ, ਫਿਰ 42, ਫਿਰ 45, ਫਿਰ 50, ਫਿਰ ਕਹਿੰਦਾ ਥੋੜਾ ਜਿਹਾ ਪੈਸੇ, ਫਿਰ 60 65 ਲੈ ਲਓ। ਹੁਣ ਉਹ 60 65 ਤੇ ਅੜ ਗਈ ਗੁੰਡੀ।
ਹੁਣ ਕਿੱਥੇ, ਹੁਣ ਕਿਹੜਾ ਲੈਣਾ ਫਾਈਨਲ?
60 55।
ਫਾਈਨਲ 60 65।
60 65।
60 55।
60 55।
60 55।
60 55, 60 55 ਹੈ। ਕੱਲ 35 ਤੱਕ ਆ ਗਿਆ ਹੈਗਾ ਨਾ?
ਪਹਿਲਾਂ 35 ਤੱਕ ਹੀ ਚਲ ਗਿਆ ਜੀ।
35 ਤੱਕ ਆ ਗਿਆ।
ਉਹਦਾ ਮਤਲਬ ਛੋਟੇ ਕੰਮ ਕਰਨੇ ਆ ਵੀ ਛੋਟੇ।
ਹਾਂ, ਉਹ ਭਈਆ ਟਰਾਲੀ ਟਰੂਲੀ ਪਾਉਣ ਨੂੰ।
ਹਾਂ।
ਹੁਣ ਮੈਂ ਸੋਚ ਲਿਆ ਨਾ।
ਫਰਕ ਕੀ ਆ, ਜਿਹੜੀ ਟਰਾਲੀ ਆਪਾਂ ਪੀਟੀਓ ਵਾਲੀ ਬਣਾਈ ਆ, ਉਹਦੀ ਪੀਟੀਓ ਜਿਹੜੀ ਦੂਜੇ ਦੀ ਹੈਗੀ ਨੀਵੀਂ ਆ, ਉਹਦੀ ਉੱਚੀ ਆ।
60 55, ਉਹ ਵਾਲੇ 60 55 ਜੀ ਨਹੀਂ ਬਾਈ।
ਉਹਦੇ ਬਰਾਬਰ ਹੈ।
ਨਹੀਂ ਪੈਣੀ।
ਟਰਾਲੀ ਬਣਾਈ ਪੀਟੀਓ ਵਾਲੀ।
ਉਹ ਵਾਲੀ ਨਹੀਂ ਪੈਣੀ ਹੈਗੀ, ਉਹ ਆਹੋ, ਵੀਡੀਓ ਵਾਲੀ ਮੈਨੂੰ
ਟਰਾਲੀ ਟਾਇਰ ਵੀ ਜ਼ੋਰ ਮਾਰ।
ਬਣਵਾ ਲਈ।
ਬਣਦੀ ਪਈ।
ਬਣਦੀ ਪਈ ਆ।
ਹਾਂਜੀ।
ਮੇਨ ਗੱਲ ਤਾਂ ਵਿੱਚੋਂ ਰਹਿ ਹੀ ਗਈ ਆ।
ਪੀਟੀਓ ਤਾਂ ਉਹਦੀ ਉੱਚੀ ਕੀਤੀ ਆ।
ਜੇ ਹੁਣ ਪੀਟੀਓ ਮੰਨ ਕੇ ਆਪਾਂ ਲੈਨੇ ਆ, ਆਹ 60 65 ਲੈਨੇ ਆ, ਆਹ 60 55 ਚ, ਤੇ ਇਹਦੇ ਮਗਰ ਨਹੀਂ ਪੈਣੀ ਹੈਗੀ ਟਰਾਲੀ।
ਹਾਂ। ਹਾਂ। ਪੀਟੀਓ ਵਾਲੀ?
ਆਹੋ।
ਕਾਹਦੇ?
ਇਹ ਭਾਜੀ ਇਹਦੀ ਦੂਜਾ ਛੋਟੀ ਜੀ ਆ, ਇਹ ਛੋਟੇ ਹਿੱਸੇ 'ਚ ਹੀ ਆ।
ਹਾਂ।
ਇਹ ਚੱਲ।
ਸਾਡੀ ਟਰਾਲੀ ਪਾਉਣੀ ਨਹੀਂ ਭੈਣ ਚੋਦ ਮਗਰ ਆਪਾਂ।
ਪੀਟੀਓ ਲਾ ਦੇਣੀ ਭੈਣ ਚੋਦ।
ਉਹ ਯਾਰ ਆਹ ਸ਼ੋ ਲੈ ਆਉਣੇ ਆ। ਉਹ ਨਹੀਂ ਨਹੀਂ, ਆਹ ਸ਼ੋ ਨਵੀਂ ਲੈ ਆਉਣੇ ਆ ਯਾਰ, ਨਾਲੇ ਨਾਲ ਇੱਕ ਹੋ ਤਾਂ ਜਾਊਗੀ।
ਹੱਲੇ ਕੋਈ ਪਤਾ ਨਹੀਂ ਕੀ ਲਿਆਉਣਾ ਕੀ ਨਹੀਂ ਲਿਆਉਣਾ, ਹੱਲੇ ਵੀ ਨਹੀਂ ਪਤਾ।
ਉਹ ਕਰਿਆ ਨਹੀਂ ਤੂੰ ਵੀਰਾਂ ਵੀ ਕਹਿਣਾ ਛੱਡੋ ਯਾਰ। ਪਰ ਮੇਰਾ ਮਾਲ ਨਾ ਮੈਂ ਟੁੱਟ ਗਿਆ ਤੇ ਮੈਂ ਸੋਚੀ ਹੁਣ ਟਰੈਕਟਰ ਕੀ ਕਰਨੇ ਨੇ ਯਾਰ,
ਉਹ ਤੂੰ ਮਾਲ ਲੈ ਲਈਏ 100 ਦਾ।
ਤਾਂ ਭੈਣ ਚੋਦ ਏਦਾਂ ਹੁੰਦੀ ਵੀ ਉਹ ਵੀ ਲੈ ਲਈ।
ਟਰੈਕਟਰ ਤਾਂ ਲੈ ਗਿਆ।
ਹੈਂ?
ਮਾਲ ਮੈਂ ਫੜ ਲੈਣਾ।
ਆਹੋ।
ਓ ਯਾਰ ਨਹੀਂ, ਸੱਚੀ 100 ਪਿੱਛੇ
100 ਦਾ ਭੈਣ ਚੋਦ।
ਹੈ
8-9 ਲੱਖ ਲੱਗਦਾ, ਮੈਂ ਤਾਂ ਲਵਾਵਾਂ।
ਹਾਂ।
ਉਹ ਨਹੀਂ ਯਾਰ, ਅਭੀ ਭਾਜੀ ਮੈਂ ਦੱਸਦਾ, ਉਹ ਸੱਚੀ ਕਹਿੰਦਾ, ਮੈਂ ਵੀ ਅੱਗੇ ਬਲਜੀਤ ਨਾਲ ਗੱਲ ਕਰਦਾ ਸੀ, ਮੈਂ
ਹੈ ਹਾਂਜੀ।
ਹਾਂ,
ਕਿਹਾ ਜਿੰਨਾ ਸੋਹਣਾ ਅੱਜ ਮੇਰਾ ਮਾਲ ਖੜਿਆ, ਮੇਰਾ ਤਾਂ ਜੀ ਕਰਦਾ ਸੀ ਮੈਂ ਕੋਲ ਨਾ ਕੋਲ ਲੈ ਆਵਾਂ।
ਜਿੰਨਾ ਮਾਲ ਖਾਦਾ ਨਿਰਨੇ ਕਾਜ ਖਾ ਲਿਆ, ਕਹਿੰਦਾ ਮੇਰਾ ਤਾਂ ਪਾਟ ਗਿਆ ਅੰਦਰ।
ਉਹ ਜਿਹੜਾ ਇੱਕ ਮੇਰੇ ਇੱਕ ਗੱਲ ਆ, ਜਿਹੜਾ ਮੇਰੇ ਕੋਲ ਮਾਲ ਆ ਖਰੇ ਦਾ ਭੈਣ ਚੋਦ ਡੀਲਰ ਨੇ ਦਿੱਤਾ ਮੈਨੂੰ। ਉਹ ਜਦੋਂ ਖਾਲ ਮੈਂ ਕੋਈ ਨਾ ਕੋਈ ਚੀਜ਼ ਲੈਣ ਨੂੰ ਦਿਲ ਕਰਦਾ ਰਹਿੰਦਾ।
ਮਾਲ ਡੀਲਰ ਨੇ ਬਣਾਇਆ।
ਉਹ ਨਹੀਂ ਨਹੀਂ, ਉਹ ਮੇਰੀ ਗੱਲ ਸੁਣ।
ਆਹੋ,
ਫਾੜੀ ਨਾ ਜਾਈਏ।
ਸਹੀ ਗੱਲ ਹੈ।
ਗੱਡੀ ਬਾਹਲੀ ਖੁੱਲੀ ਆ।
ਹੈਂ, ਭੈਣ ਪੈਰਾਂ ਭਰ ਬੈਠੇ ਆ।
ਆਹ
ਵਿਹਲੇ ਆ, ਤਾਂਬੜੇ ਪਾੜੀਏ ਜਾਤੀ।
ਆਹੋ, ਸਹੀ ਗੱਲ ਆ।
ਮਾਰੀ ਬੱਟਾ ਕਰ ਲੋ।
ਉਸ ਤਰ੍ਹਾਂ ਲਵਾਏ ਦੇ।
ਆਹੋ, ਹੁਣ ਤੱਕ
ਲਓ ਵੀ ਪਹੁੰਚ ਗਏ ਆਪਾਂ ਨਵਾਂ ਸ਼ਹਿਰ ਤੇ ਏਜੰਸੀ ਬੰਦ ਹੋਣ ਵਾਲੀ ਸੀਗੀ, ਫੋਨ ਕਰਤਾ ਸੀਗਾ ਤੇ ਭੁੱਖ ਲੱਗ ਗਈ ਆਉਂਦੇ ਨੂੰ। ਆਹ ਖੜ੍ਹੇ ਆ ਵੀ, ਪੁਰਾਣੇ ਵੀ ਆ ਤੇ ਨਵੇਂ ਵੀ ਆ। ਕੰਪਨੀਆਂ 'ਚ ਤਾਂ ਇੱਦਾਂ ਟਰੈਕਟਰ ਹੀ ਹੁੰਦੀਆਂ ਆ, ਟਰੈਕਟਰ ਤਾਂ ਆਪਣੇ ਕੋਲ ਜਾ ਕੇ ਬਣਦੇ ਆ ਜੋ ਟਾਇਰ ਚੜ੍ਹਦੇ। ਲਓ ਜੀ, ਹੁਣ ਬੰਦੇ ਇੱਦਾਂ ਲੈਣ ਆਏ ਆ ਜਿੱਦਾਂ ਹੀਰੋ ਵਾਲਿਆਂ ਦਾ ਸਾਈਕਲ ਨਹੀਂ ਲੈਣ ਆਉਂਦੇ। ਕੋਈ ਸਲਾਹ ਨਹੀਂ, ਕੋਈ ਕੁਛ ਨਹੀਂ, ਕਿਹੜਾ ਲੈਣਾ ਕਿਹੜਾ ਨਹੀਂ। ਹੁਣ ਇੱਥੇ ਕਹਿੰਦੇ 4x4 ਲੈਣਾ, ਪਹਿਲਾਂ 35 ਲੈਣਾ ਸੀਗਾ, ਫਿਰ 50 ਲੈਣਾ ਸੀਗਾ। ਲਓ ਜੀ, ਪਹੁੰਚ ਗਈਆਂ ਸੰਗਤਾਂ।
ਪਿੰਡ ਦੀ ਬਾਈ ਆਉਂਦੇ ਹੀ ਨਹੀਂ।
ਚੱਕੋ ਵੀ। ਹੁਣ ਦੇਖਦੇ ਕਿਹੜਾ ਪਲਾਨ ਬਣਦਾ, ਕਿਹੜਾ ਲੈਣਾ ਕਿਹੜਾ ਨਹੀਂ ਲੈਣਾ।
ਬਣ ਗਿਆ ਪਲਾਨ।
ਕਿਹੜਾ ਲੈਣਾ?
6055।
6055। ਚਲੋ ਜੀ, ਕਹਿੰਦੇ ਹੀ ਆ।
145, 145।
ਇੱਕ 45 ਤੇ ਇੱਕ 6055। ਚਲੋ ਜੀ।
ਹੈਲੋ।
ਹੁਣ ਕਿਹੜਾ ਪਲਾਨ ਬਣਿਆ?
ਭੈਣ ਬਰਸ਼ਰ ਕੀ ਚਾਬੀ ਆ।
ਨਹੀਂ, ਹੁਣ ਕਿਹੜਾ ਲੈਣਾ ਕਿਹੜਾ ਨਹੀਂ, ਪਲਾਨ ਪਲਾਇਆ ਦੱਸ।
ਪਲਾਨ ਆਪਣਾ ਹੈਗਾ 6055 ਦਾ 4x4।
6055 4x4।
ਹਾਂ, ਇਹਦਾ ਹੈਗਾ 45 ਦਾ ਫਿਰ।
ਇਹਨੇ ਲੈਣਾ 45 ਨਾ। ਓਕੇ, ਉਹਦਾ ਤੂੰ ਵੀ ਦੋ ਲੈਣੇ ਸੀਗੇ ਨਾ? ਹਾਂ, ਨਹੀਂ ਉਹ ਤਾਂ ਇਹਨੇ ਭਾਈ ਨੇ ਇਕੱਲੇ ਨੇ ਦੋ ਲੈਣੇ ਸੀਗੇ, ਉਹਦਾ ਤਿੰਨ ਹੋ ਜਾਣੇ ਸੀਗੇ। ਹੁਣ ਇਹਨੇ ਇਕੱਲਾ 4x4 ਲੈਣਾ ਤੇ ਭਾਈ ਨੇ 45 ਲੈਣਾ। ਇਹ ਉਦਾਂ ਹੀ 2 ਲੱਖ ਰੁਪਇਆ ਜੇਬ 'ਚ ਪਾ ਕੇ ਲਿਆ ਆ, ਕਹਿੰਦਾ ਜੇ ਪਲਾਨ ਬਣਿਆ ਤਾਂ ਆਪਾਂ ਵੀ ਚੱਕ ਲੈਣਾ। ਸਵਾਦ ਆ?
ਠੀਕ ਆ।
ਬਣ ਗਈ ਗੱਲ, ਬਣ ਗਈ ਗੱਲ।
ਹੁਣ ਦੱਸ ਭਾਈ, ਕਿਹੜਾ ਪਲਾਨ ਬਣਿਆ, ਕਿਹੜਾ ਲੈਣਾ?
ਜਿਹੜਾ ਤੁਸੀਂ ਕਹਿ ਦੋਗੇ।
ਨਹੀਂ, ਘਰੋਂ ਕਿਹੜਾ ਪਲਾਨ ਬਣਾ ਕੇ ਲੈ ਕੇ ਆਏ ਆ?
ਘਰੋਂ ਤਾਂ ਪਲਾਨ ਹੀ ਨਹੀਂ ਬਣਾਇਆ ਸੀ ਕਿ ਲੈਣ ਆਏ ਆ।
ਹਾਂ,
ਰਾਹ ਚ ਆਉਂਦੇ ਪਲਾਨ ਬਣਿਆ ਆ।
ਇਹ ਤਾਂ ਰਾਹ ਚ ਆਉਂਦੇ ਹੀ ਬਣਿਆ।
ਨਹੀਂ, ਹੁਣ ਤੂੰ 60 ਕਹਿੰਦਾ, 60 55 ਕਹਿੰਦਾ।
45 ਦਾ ਬਣਿਆ ਸੀ, 45 ਠੀਕ ਆ, 60 ਦਾ। ਉਹਦਾ 60 ਸਹੀ ਆ, 60 55 ਤਾਂ ਹੈਗਾ ਹੀ ਆ ਨਾ ਭਾਈ ਤੇਰੇ ਕੋਲ?
ਮੇਰੇ ਤੋਂ 60 ਆ ਉਹ ਵੀ।
60 4x4 ਆ ਨਾ?
4x4 ਆ, ਪਰ ਉਹ ਸਾਲਾ ਉਦਾਂ ਤੇ ਰੂਹ ਜੀ ਬੜੀ ਕੱਢਦੀ ਆ 60 ਤੇ ਆ।
ਆ ਵੀ ਚੀਜ਼ ਉਹੀ ਆ।
ਹੈ ਤਾਂ ਉਹੀ।
ਮੈਂ ਤੈਨੂੰ ਚੀਜ਼ ਦਿਖਾਉਣਾ ਇੱਕ ਮਿੰਟ ਖੜ ਜਾ, ਹਜੇ ਮੈਂ ਕੱਲ ਹੀ ਪਾਈ।
ਮੈਂ ਕਹਿੰਦਾ ਜੇ ਲੈਣਾ ਆਪੇ ਆਹ ਲੈ ਲਾ, ਉਹ ਤਾਂ ਹੈਗਾ ਹੀ ਆ। ਹੁਣ 60 ਦਾ ਹੈਗਾ ਹੀ ਆ, 60 55 ਚੱਕ ਨੂੰ। ਗੋਗੀ ਭਾਈ ਦੇ ਦੇ, ਕਿਹੜਾ ਲੈਂਦਾ? ਕਿਹੜੀ ਦਿਖਾਉਂਦੇ ਆ?
ਕੱਲ ਵੀਡੀਓ ਬਣਾਈ ਸੀ ਜਿਹੜੀ।
ਕਿਹੜੀ?
ਉਹੀ ਆਹ ਤਾਂ ਤੇਰਾ ਖਰਾ ਰਾਤ ਆ ES ਕਰਾਈ ਪੂਰੀ ਇਹਦੀ।
ਮੈਂ ਕਿਹਾ ਲੈਣਾ ਆ ਫਿਰ ਨਾਲ ਦੇ ਲੈ ਲੈਣਾ। ਆਹੋ ਮੈਂ ਕਿਹਾ ਦੇਖ ਲੈਂਦੇ ਆ।
ਲਓ ਜੀ,
ਗਰਾਰੀਆਂ ਗਰੂਰੀਆਂ ਬਦਲਣੀਆਂ ਪੈਂਦੀਆਂ।
ਲਓ ਵੀ ਇਹ ਬੰਦਿਆਂ ਕੋ 60 ਹੈਗਾ ਆ ਪਹਿਲਾਂ 4x4 ਭਾਜੀ ਕੋ, ਤੇ ਇਹ ਕਹਿੰਦਾ ਹੈਗਾ, ਕਹਿੰਦਾ 60 ਇਕੱਲਾ ਲੈਣਾ। ਆਪਾਂ ਕਹਿੰਦੇ ਹੁਣ 60 55 ਲੈ, 60 ਹੈਗਾ ਆ 4x4। ਚਲ ਇਹ ਤਾਂ ਹੁਣ ਬੰਦਾ ਕਹਿੰਦਾ ਇਹ ਲੈ ਲਾਂਗੇ ਆਪਾਂ। ਹੁਣ ਗੋਗੀ ਭਾਈ ਦਾ ਕਹਿੰਦੇ ਬੁਕਿੰਗ ਤੇ ਆ, 2-3 ਦਿਨਾਂ ਬਾਅਦ ਮਿਲਣਾ 4x4, ਉਹ ਵੀ ਦਿਖਾਵਾਂਗੇ ਸ਼ਾਇਦ ਇੱਥੇ ਖੜਾ ਹੋਵੇ ਤਾਂ। ਉਹ ਕਿਹੜਾ ਆ ਉਹ ਵਾਲਾ 30 55?
ਵਧੀਆ ਟਰੈਕਟਰ ਹੈ ਵੀ। ਉਹ ਪੁਰਾਣੀਆਂ ਗੱਡੀਆਂ ਵੀ, ਉਹ ਕੰਡੈਸਾ ਕੰਡੂਸਾ ਕਿਹੜੀ ਆ ਸਾਲੀ ਉਹ। ਲੋ ਵੀ, ਕੋਕ ਦੀ ਸੇਵਾ ਹੋ ਗਈ ਆ। ਤੇ ਉਹ ਦੇਖਦੇ ਬੰਦੇ ਦਾ ਕਿਹੜਾ, ਅੱਜ ਇੱਕ ਲੈ ਕੇ ਜਾਣਾ। ਇਹ ਬੰਦੇ ਦਾ ਕੋਈ ਪਲਾਨ ਨਹੀਂ ਸੀਗਾ। ਰਾਹ ਵਿੱਚ ਇਹਨੇ ਘਰੋਂ ਬਸ ਤੁਰੇ ਸੀਗੇ ਕਿ ਲੱਖ 2 ਲੱਖ ਜੇਬ 'ਚ ਪਾ ਕੇ ਤੁਰਿਆ ਗਿਆ ਕਿ ਜੇ ਪਲਾਨ ਬਣ ਗਿਆ। ਹੁਣ ਰਾਹ 'ਚ ਆ ਕੇ ਇਹਦਾ ਵੀ ਪਲਾਨ ਬਣ ਗਿਆ ਕਿ ਆਪਾਂ ਹੀ ਚੱਕਣਾ ਇੱਕ। ਤੇ ਗੋਗੀ ਭਾਈ ਨੇ ਲੈਣਾ ਹੀ ਲੈਣਾ, ਉਹ ਲੈ ਕੇ ਆਇਆ 60, ਨਹੀਂ, ਇਹ 60 ਆ।
50 100 ਦਾ। ਉਹ ਪਰ ਫਾਇਦਾ ਨਹੀਂ ਏਡਾ ਛੋਟਾ ਲੈਣ ਦਾ। ਉਹ ਤਾਂ ਗੱਲ ਨਹੀਂ, ਉਹ ਤਾਂ 28 ਦਾ ਵੀ ਖਿੱਚੀ, ਉਹ ਵੀ 60 55 ਹੀ ਚਾਹੀਦਾ ਆ, ਉਹਨੇ ਖਿੱਚਣੀਆਂ 28 ਦਾ ਵੀ ਆ।
ਤੇ ਹੁਣ ਤੂੰ ਕਿੱਦਾਂ? 60, 45? ਨਹੀਂ, ਨਹੀਂ, ਨਾ, ਨਾ, ਉਹ ਤਾਂ ਕਰਤਾ ਭਾਈ ਨੇ, ਉਹ ਤਾਂ ਹੋ ਗਈ ਗੱਲ ਸਾਰੀ।
ਮੈਂ ਏਦਾਂ ਸੋਚਿਆ ਸੀ।
45 ਨਹੀਂ ਲੈਣਾ।
ਪੈਸਿਆਂ ਦੇ ਕਿੰਨਾ ਕੁ ਫਰਕ ਪੈਂਦਾ ਬਾਈ, ਉਹ ਕਿੰਨੇ ਦਾ ਆ?
ਸਲੈਂਸਰ ਵਿੱਚ, ਸਿਲੰਡਰ ਬਾਹਰ ਕੱਢਤਾ, ਫਿਰ ਬੈਟਰੀ ਦੂਜੇ ਪਾਸੇ ਕੀਤੀ ਆ, ਵਿੱਚ ਗੇਅਰ ਆ ਉਹਦੇ।
ਉਹ ਸਾਈਡ ਗੇਅਰ, ਮੈਂ ਤਾਂ ਕਹਿੰਦਾ ਸਾਈਡ, ਇਹ ਕਹਿੰਦਾ ਸੈਂਟਰ ਗੇਅਰ ਲੈਣਾ।
ਨਹੀਂ, ਰੇਟ ਦਾ
ਰੇਟ ਦਾ ਕਿੰਨਾ ਫਰਕ ਆ?
ਇਹ ਜਿਹੜਾ ਮੰਨ ਲਓ 6,90,000 ਦਾ ਹੈ। ਤੇ ਦੂਜਾ ਜਿਹੜਾ ਆ ਉਹ 7,80,000 ਦਾ।
ਮੈਂ ਤਾਂ ਹੋਰ 40,000 ਦਾ
ਉਹ 50 ਦਾ ਉਹ T20 ਜਿਹੜਾ ਆ।
ਲਓ ਜੀ। ਸਲਾਹ ਚੱਲਦੀ ਆ ਹੁਣ। ਸ਼ੋ ਲੈਣੀ ਪੁਰਾਣੀ ਜਿਹੜੀ ਇਦਾਂ ਪਈ ਆਹ ਸ਼ੋ ਲੈਣੀ ਆ 4x4 ਚ, ਉਹ ਚ ਆਉਂਦੀ ਨਹੀਂ ਕਹਿੰਦੇ, ਨਵੀਂ ਆਉਂਦੀ ਆ।
ਇਹ ਕਿਹੜਾ ਮੰਗਦਾ?
ਦੇਖਦੇ ਹੁਣ ਕਿਹੜੀ ਸਲਾਹ ਬਣਦੀ, ਕਿਹੜੀ ਨਹੀਂ ਬਣਦੀ। ਲਓ ਜੀ, ਆਹ ਟਰੈਕਟਰ ਇੱਥੇ ਬਹੁਤ ਘੱਟ ਖੜ੍ਹੇ ਆ, ਘੱਟੋ ਘੱਟ ਹਰੇਕ ਟਰੈਕਟਰ ਖੜ੍ਹਾ ਹੋਣਾ ਚਾਹੀਦਾ। ਜਿਹੜਾ 4x4 ਆ, ਜਿਹੜਾ ਵੀ ਇੱਥੇ ਖੜ੍ਹੇ ਹੋਣੇ ਚਾਹੀਦੇ ਬੰਦਾ। ਹੁਣ ਕੀ, ਹੁਣ ਜਿਹੜਾ 47 ਭਾਈ ਕਹਿੰਦਾ, ਇਹਦੇ ਨਾਲੋਂ ਫੇਰ ਜਿਹੜਾ 60 55 ਉਹ
ਵੀ ਹੋਰ ਲੈ ਜਾਂਦੇ ਆ। ਭਾਜੀ, ਉਹ ਤਾਂ 4x4 ਹੋ ਗਈ, 4 ਲੱਗਿਆ ਮਨ ਲੱਗ
ਲਓ ਜੀ। ਮਨ ਜਿਹਾ ਨਹੀਂ ਬਣਦਾ ਪਿਆ ਕਿ ਕਨਫਿਊਜ਼ ਹੀ ਹੋ ਗਏ ਬੰਦੇ, ਕਿਹੜਾ ਲੈਣਾ, ਕਿਹੜਾ ਨਹੀਂ ਲੈਣਾ। ਲੈਣ ਕੋਈ ਹੋਰ ਆਏ ਸੀਗੇ, ਉਹ ਖੜ੍ਹੇ ਨੀਗੇ, ਤੇ ਉਹ ਖੜ੍ਹੇ ਆ ਸਾਲੇ ਗੇਅਰ ਗੱਭੇ ਆ ਜਿਹੜਾ ਲੈਣਾ ਸੀਗਾ। ਮਤਲਬ ਜਿੱਦਾਂ ਦੀ ਚੀਜ਼ ਚਾਹੁੰਦੇ ਸੀਗੇ, ਉਹ ਚੀਜ਼ ਖੜ੍ਹੀ ਨੀ ਗੀ ਇੱਥੇ। ਕਨਫਿਊਜ਼ਿੰਗ ਜਿਹੀ ਚੱਲਣ ਡਈ ਦਿਮਾਗ ਵਿੱਚ। ਦੇਖਦੇ ਹਾਂ ਹੁਣ ਕਿਹੜਾ ਪਤਾਸਾ ਭਰਦਾ।
ਹਟ ਜਾ ਭਾਜੀ, ਆਹ ਟਰੈਕਟਰ।
ਕਾਹਲੀ ਨਾ ਕਰੀਂ।
ਇੱਕ ਮਿੰਟ ਮੇਰੀ ਗੱਲ ਸੁਣ। ਜੇ 50 ਲੈਣਾ ਹੈ ਨਾ, ਫੇਰ ਆਪਾਂ ਆਹ ਲੈਣਾ, ਭਾਵੇਂ ਤੂੰ ਮੇਰੇ ਸਿਰ ਤੇ ਕਹੇਂਗਾ। ਟਰੈਕਟਰ ਆਪਾਂ ਚੱਲਦੇ ਆਂ, ਢਾਹੀਂ ਚੱਲਦੇ, ਤੈਨੂੰ ਚਲਵਾ ਕੇ ਦਿਖਾਉਣਾ ਟਰੈਕਟਰ। ਕੱਲ੍ਹ ਨੂੰ ਆ ਜਾਵਾਂਗੇ, ਕੀ ਤੇਲ ਹੀ ਆ, 500 ਦਾ ਹੋਰ ਪਾ ਲਾਂਗੇ।
ਗੱਲ ਸੁਣ।
ਆ ਦਿਮਾਗ ਨਾਲ ਸੁਣ ਲੈ, ਜਿਹੜੀ ਕੋਈ ਵੀ ਚੀਜ਼ ਆ ਨਾ, ਹਾਰਸ ਪਾਵਰ ਨਾਲ ਚੱਲਦੀ ਆ।
ਨਹੀਂ, ਜਿਹੜਾ ਮੈਂ ਛੋਟਾ ਤੂੰ ਲੈਣ ਨੂੰ ਕਹਿੰਦਾ, ਮੈਂ ਉਹਦੀ ਗੱਲ ਕਰਦਾ।
ਨਹੀਂ, ਛੋਟਾ ਛੋਟਾ ਤਾਂ ਆਪਾਂ ਚੱਲ ਜਿਹੜਾ ਮਰਜ਼ੀ ਲੈ ਸਕਦੇ ਆ, ਉਹ ਤਾਂ ਆਪਾਂ ਲੈ ਸਕਦੇ ਜਿਹੜਾ ਹਾਰਸ ਪਾਵਰ ਵਾ, ਉਹ ਮੰਨ ਲਾ 60 55 55 ਹਾਰਸ ਪਾਵਰ ਵੀ ਆ ਨਾ, ਜਦੋਂ ਉਹਦਾ 4x4 ਉਹਦੀ ਡਬਲ ਹੋ ਜਾਣਾ ਆ, 65 ਠੀਕ ਆ, ਉਹ ਡਿਸਕ ਮੁੱਕਾ ਆਪਣੇ ਸਿੱਧੇ ਲੱਗ ਤੇ ਜਿਹੜਾ ਆਪਣਾ ਇਹ ਆ, ਜਿੱਦਾਂ ਮਰਜ਼ੀ ਚਾਹੇ ਕੋਈ 4x4 ਆ ਭਾਵੇਂ 50 ਆ, ਉਹਨੇ ਵਿਚਾਰੇ ਨੇ ਉੱਥੇ ਹੀ ਤਰਲੇ ਲੈਣੇ ਉਹਨੇ।
ਇਹ 3 ਸਪੀਡ ਆ। 4x4 ਆ, ਕੰਮ ਡਬਲ ਕਰ 65 ਹੋ 65 HP। ਹਾਂ, ਨਹੀਂ, ਇਹਨੇ ਉੱਥੇ ਹੀ ਰਹਿਣਾ। ਫਿਰ ਭਾਜੀ ਦੇਖ, ਜੇ ਫੇਰ ਭਾਜੀ ਮੇਰੀ ਗੱਲ
ਨਾ ਰੁਕ ਜਾ, ਕੋਈ ਚੱਕਰ ਨਹੀਂ, ਆਪਾਂ ਯਾਰ ਅਟ ਕੇ ਆ ਜਾਵਾਂਗੇ।
ਅਟ ਕੇ ਆ ਜਾਵਾਂਗੇ।
ਕਾਹਲੀ ਨਾ ਕਰੀਏ।
ਕਾਹਲੀ ਨਾ ਕਰੀਏ।
ਨਹੀਂ ਨਹੀਂ, ਉਹ ਪਤਾ ਕਿੱਦਾਂ ਗੱਲ ਹੁਣ ਮੇਰਾ ਤਾਂ ਦਿਲ ਸੀ ਵੀ 100% ਮੈਂ 60 55 ਲੈਣਾ।
ਤੇਰਾ ਦਿਲ ਕੀ ਕਹਿੰਦਾ? ਤੈਨੂੰ ਪਤਾ ਆਪ ਨੂੰ ਕਹਿੰਦਾ 60।
ਠੀਕ ਹੈ, ਉਹ ਹੁਣ ਆਪਾਂ ਨੂੰ ਮਿਲਣਾ ਨਹੀਂਗਾ।
ਲੈਣਾ 4x4।
ਲੈਣਾ ਚਾਹੁੰਦੇ ਮੈਂ 4x4। ਹੁਣ ਜੇ ਇੱਦਾਂ ਤਾਂ ਇਦਾਂ ਕਰੀਏ, ਜੇ ਹੁਣ ਲੈ ਜਾਣਾ ਹੀ ਆ ਤੇ ਭੈਣ ਜੋ 60 55 ਲੈ ਚੱਲਦੇ ਆ।
ਤੂੰ ਇਹਦੇ ਨਾਲ ਵੀ ਉਹ ਜਿਹੜਾ ਘੁੱਗ ਵੇਚਦਾ, ਨਵਾਂ ਹੀ ਖੜਾ ਉਹਦਾ, ਨਾਲੇ ਉਹਨੂੰ ਭੈਣ 2-2.5 ਲੱਖ ਘੱਟ ਦੇ ਦੇਣਾ। ਘੁੱਗ ਮੈਨੂੰ ਅੱਜ ਵੀ ਕਹਿੰਦਾ ਸੀ, ਕਹਿੰਦਾ ਭਾਈ ਮੈਂ ਦੇਣਾ ਟਰੈਕਟਰ। ਘੁੱਗ ਨੂੰ ਪੁੱਛਾਂ?
ਉਹ ਰਾਤ ਦਾ ਮਨ ਨਵੇਂ ਨੂੰ ਆ।
ਉਹ ਨਵਾਂ ਹੀ ਲਿਆ ਉਹਨੇ, ਸਾਲ ਹੋਇਆ ਲਿਆ ਨੂੰ।
ਇੱਧਰ ਇਹ ਨਾ
ਇੱਥੇ ਆਪਣਾ ਲੋਨ ਹੋ ਜਾਣਾ।
ਉਹ ਵੀ ਲੋਨ ਹੀ ਹੋ ਜਾਣਾ।
ਪੁਰਾਣੇ ਦਾ ਬਾਈ ਪਰ ਵਿਆਜ ਬਹੁਤ ਜ਼ਿਆਦਾ ਹੁੰਦਾ।
ਉਹ ਹੈਗਾ ਆ ਮੇਰਾ ਖਿਆਲ
22 23 ਮਾਡਲ ਆ।
23 ਮਾਡਲ।
22 23, 23 ਮਾਡਲ।
ਚਲੋ ਦੇਖਦੇ ਕੀ ਬਣਦਾ ਕੀ ਨਹੀਂ ਬਣਦਾ, ਕਿਹੜਾ ਸੱਪ ਨਿਕਲਦਾ।
ਛੱਡਣ ਵਾਲੀ ਗੱਲ ਕਰੀ ਹੋ ਗਿਆ ਹੁਣ ਘੋਗ ਵੀ ਮਹੀਨਾ ਕਰਾ ਦੇ।
ਤੇਰਾ ਕਿਹੜਾ ਹੋਇਆ? 47।
ਜਿਹੜਾ ਨਕੋਦਰ ਵਾਲੇ ਆ, ਉਹਨਾਂ ਤੋਂ ਮੈਂ ਬਹੁਤ ਟਰੈਕਟਰ ਕਢਾਏ ਆ। ਉਹਦਾ ਇਹ ਬਾਬੂ ਸੀ, ਉਹ ਮੁੰਡੇ ਇਹ ਪੇਪਰ ਤੋਂ ਬਾਅਦ ਜਾਂਦੀ।
ਅੱਛਾ ਜੀ।
ਹਾਂ, ਉਹ ਅੰਕਲ ਨਾਲ ਹੋਈ ਸੀ, ਉਹਨੇ ਮੈਨੂੰ ਦਿਖਾਉਣ ਲੱਗਾ, ਕਹਿੰਦਾ ਮੇਰੇ ਤੋਂ ਭਾਵੇਂ ਨੰਬਰ ਨਹੀਂ ਸੀ। ਮੈਂ ਟਰੈਕਟਰਾਂ ਦਾ ਸਾਰਿਆਂ ਦਾ ਕੰਮ ਪਹਿਲਾਂ ਉੱਥੋਂ ਕਰਾਉਣਾ। ਤੇ ਹਜੇ ਲੈਵਲ ਤੇ ਚੜ੍ਹੀ ਨਹੀਂ ਗੱਡੀ।
ਹਲੇ ਮਨ ਜਾਣੀ
ਮਨ ਯਾਰ ਜਿੱਥੇ ਹੈ ਨਹੀਂਗਾ।
ਕਨਫਿਊਜ਼ਿੰਗ ਜੀ ਚੱਲਣ ਦੀ ਆ ਨਾ। ਨਹੀਂ, ਹੁਣ ਤੈਨੂੰ ਪ੍ਰੋਬਲਮ ਕਿਹੜੀ ਆਉਂਦੀ ਆ?
ਪ੍ਰੋਬਲਮ ਮੈਂ ਲੈਣਾ ਸੀ 60 55 4x4।
ਹਾਂ।
ਉਹ ਹੁਣ ਨਹੀਂ ਹੈਗਾ।
ਨਹੀਂ ਹੈਗਾ ਤੇ ਉਹਦੀ ਬੁਕਿੰਗ ਆ?
ਬੁਕਿੰਗ ਤੇ ਵੀ ਨਹੀਂ ਹੈਗਾ।
ਬੁਕਿੰਗ ਕਿਤੇ ਵੀ ਨਹੀਂ ਹੈਗਾ, ਉਹ ਬੰਦ ਹੋ ਗਿਆ ਨਾ।
ਜਿਹੜਾ ਪਹਿਲੀ ਸ਼ੋਅ ਵਾਲਾ।
ਪਹਿਲੀ ਸ਼ੋਅ ਵਾਲਾ।
ਹੁਣ ਇਹਨਾਂ ਚੋਂ ਕੋਈ ਡਿਸਾਈਡ ਕਰਾਂਗੇ।
ਹੁਣ ਇਹਨਾਂ ਚੋਂ।
ਚੱਲ ਤੂੰ 47 ਦਾ ਲਵਾਉਣੇ ਆ, ਚਲੋ ਜਿਹੜਾ ਬੁੱਕ ਕਰਾਈਏ।
ਚਲੋ।
ਚੱਲ ਆ ਗਏ।
ਉਹ ਭਾਈ ਦਾ ਕਰਦੇ ਆ 47 ਬੁੱਕ।
ਵੀਡੀਓ ਬਣਾਈ ਜਾਂਦਾ ਨਾਲ ਦੀ ਨਾਲ।
ਆਹੀ ਬਹੁਤ ਚੱਕਰ ਪੈਂਦੇ ਨਾ, ਉਹ ਬੰਦ ਕਰਤੇ, ਉਹ ਸਾਲੇ ਕੀ, ਉਹ ਸ਼ੋਅ ਦੀ ਕਰਤੀ ਉਹਦੀ ਹਨਾ।
ਸੈਂਟਰ ਗੇਅਰ ਆ ਗਿਆ।
ਗੇਰਾਂ ਗੁਰਾਂ ਦਾ ਵੀ ਬਹੁਤ ਚੱਕਰ ਪੈਂਦਾ ਹੈ। ਝੋਟਾ ਗੇਅਰ ਨਹੀਂ, ਮੈਂ ਕਿਹਾ ਆ ਵੀ ਬਹੁਤ ਚੱਕਰ ਪੈਂਦਾ।
ਨਹੀਂ, ਪਰ ਝੋਟਾ ਗੇਅਰ ਬਾਈ ਚੱਲਦਾ ਦੇਖ, ਚੱਲਦਾ ਕਿੱਦਾਂ ਹੀ ਇਹ।
ਉਹਨੇ ਵਧੀਆ ਚੱਲਦੇ ਆ ਝੋਟੇ।
ਇਹ ਹਾਈ ਵਿੱਚ ਝੋਟੇ ਵਿੱਚ 5620 ਵੀ ਲਾਗੇ ਨਹੀਂ ਲੱਗਦਾ।
ਨਹੀਂ ਲੱਗਦਾ ਸੀ, ਨਹੀਂ ਲੱਗਦਾ ਸੀ।
ਅਸੀਂ ਅੱਜ ਵੀ ਸਾਡੀ ਗੱਲ ਚੱਲਦੀ ਸੀਗੀ, 5620 ਨੇ ਦੁਪਹਿਰ ਨੂੰ ਟੈਂਕੀ 'ਚ ਤੇਲ ਪਵਾ ਲਿਆ। ਇਹਨੇ ਪੂਰਾ ਦਿਹਾੜੀ ਕੱਟੀ 60 ਨੇ। ਨਾਲੇ ਚੱਲਦਾ ਵੈਸੇ ਝੋਟੇ ਨਾਲੋਂ ਤੇ ਉਹਦੇ ਨਾਲੋਂ, 5620 ਨਾਲੋਂ ਤੇਜ਼ ਚੱਲਦਾ ਸੀ।
ਇੱਕ ਦਿਨ ਪਹਿਲਾਂ ਮੈਂ 60 ਤੇ ਸੀਗਾ। ਕੀ ਬਣਦਾ ਸੀ, ਭੈਣ ਰਾੜ ਪੈਂਦਾ ਸੀ ਪੂਰਾ।
ਤੇਰਾ ਪੱਕਾ। 2 ਮਿੰਟ ਰੁਕ ਜਾ, ਭਾਈ ਨੂੰ ਭੇਜ ਦੇ, 47 ਆਪਾਂ ਦੇ ਦਿੰਦੇ ਆਂ, 47 ਦਾ ਤੇਰਾ ਡਨ ਹੀ ਆ ਹੁਣ।
ਉਹ ਅਲੱਗ ਚੀਜ਼ ਹੈ।
ਆ
ਜੇ ਲਿਆ ਨਹੀਂ ਉਹ ਟਾਈਮ। ਅਸੀਂ ਪੰਜ ਟਰੈਕਟਰ ਗਏ ਹੋ ਆ।
ਠੀਕ ਆ।
ਪਰ ਕੋਸ਼ਿਸ਼ ਕਰਾਂਗੇ ਕਿ ਵੀ ਮੈਂ ਪਹਿਲਾਂ ਤੁਹਾਨੂੰ
ਇਹ ਭਾਈ ਪਤਾ ਕਿੱਦਾਂ, ਇਹ ਪਹਿਲਾਂ ਤਾਂ ਜ਼ਿਆਦਾ ਟਾਈਮ ਹੁੰਦਾ ਵੀ ਮੈਨੂੰ ਗਾਹਕ ਕਵੇ ਨਾ।
ਮੈਂ ਗਲਤ ਨਹੀਂ ਤੁਹਾਨੂੰ ਇਹ ਇਨਫੋਰਮੇਸ਼ਨ ਨਹੀਂ।
ਤੇ ਮਿਲਣਾ ਤੈਨੂੰ ਹਫ਼ਤਾ 5 ਦਿਨ ਲੱਗੂਗਾ, ਇਹ ਮੇਰੀ ਗਾਰੰਟੀ ਆ।
ਹਾਂ, ਔਰ ਪਿਛਲੀ ਵਾਰੀ ਇੱਕ ਟਰੈਕਟਰ ਮੈਂ ਉਹਨੂੰ ਮਹੀਨਾ ਲਿਆ ਸੀ, ਸਾਡਾ ਆਪਣਾ ਹੀ ਬੰਦਾ ਸੀ। ਉਹ ਪੇਮੈਂਟ ਵੀ ਸਾਰੀ ਤੇ ਉਹ ਕੁਦਰਤੀ ਅੱਠਵੇਂ ਦਿਨ ਟਰੈਕਟਰ ਮਿਲ ਗਿਆ।
ਹਾਂ।
ਇਹ ਭਾਜੀ ਟਰੈਕਟਰ ਇਦਾਂ ਚੱਲਦਾ ਵੀ ਕੋਈ ਮਤਲਬ ਇੱਕ ਪੈਸੇ ਦੀ ਵੀ ਟਰੈਕਟਰ ਚ ਕਾਣ ਹੈ ਨਹੀਂ, ਇੱਕ ਪੈਸੇ ਦੀ ਵੀ, ਹਨਾ?
ਆ ਕੀ ਹੈ?
ਹਾਂ ਨਾ, ਠੀਕ ਹੈ ਜੀ। ਇਹਦੇ ਵਿੱਚ ਪਤਾ ਨਹੀਂ ਢੋਲਕੀ ਲੱਗੀ ਆ, ਉਹ ਇਹਦਾ ਸਾਹ ਘੁੱਟਦੀ ਆ। ਭਾਈ ਤੁਸੀਂ ਦੱਸਿਓ, ਟਰੈਕਟਰ ਦਬਦਾ? ਦਬਦਾ, ਦਬਦਾ, ਦਬਦਾ ਟਰੈਕਟਰ, ਬਹੁਤ ਦਬਦਾ।
ਬਹੁਤ ਦਬਦਾ।
Tractor actually.
ਅੱਛਾ।
ਅੱਗੇ ਬਹੁਤ ਦਬਦਾ।
ਗਏ ਵੀ ਸੀ ਅਸੀਂ, ਚੈੱਕ ਵੀ ਕੀਤਾ ਸੀ ਤੇ ਆਲਰੇਡੀ ਇਹਦੀ ਰੇਸ ਵੀ ਵਧਾਈ ਸੀਗੀ ਇਹਨਾਂ ਦੇ ਕਹਿਣ ਤੇ ਵੀ ਕਰਾਹ ਨੂੰ ਦਬਦਾ, ਜਿੱਦਾਂ ਮੰਨ ਲਓ ਫਿਰ ਵੀ ਅਸੀਂ 2400-2500 ਰੇਸ ਕਰਕੇ ਆਏ ਸੀ।
ਤੇ ਕੀਤਾ ਸੀ ਰੇਸ ਤੇ ਵੀ
ਤੇ ਚੱਲਿਆ ਨਹੀਂ ਟਰੈਕਟਰ ਜ਼ਿਆਦਾ ਇਹਨਾਂ ਦਾ।
ਹਟ ਜਾਊ, 6 ਮਹੀਨੇ ਵੇਟ ਕਰ।
ਜੇ ਹੁਣ ਮੈਂ
ਕੀ ਲਿਆ ਜੀ?
ਕੁਝ ਨਹੀਂ, ਕੁਰਸੀਆਂ।
ਚਲੋ ਜੀ, ਨੰਨਾ ਵਾਲਾ ਹੀ ਪੈ ਗਿਆ ਵਿੱਚ।
ਠੀਕ ਹੈ ਜੀ।
ਪਤਾ ਨਹੀਂ ਬਣਿਆ ਕੀ ਬਣਿਆ। ਓਕੇ ਜੀ।
ਕੋਈ ਨਹੀਂ, ਤੁਹਾਡਾ thank you ਭਾਜੀ।
ਹੁਣ ਗੱਲ ਬਣਦੀ ਕਿ ਭਾਈ ਕਹਿੰਦਾ ਚੱਕਣੇ ਇਕੱਠਿਆਂ ਨੇ ਚੱਕਣੇ ਆ, ਇਕੱਠੇ ਹੀ ਆਏ ਸੀਗੇ, ਇਕੱਠਿਆਂ ਨੇ ਪਲਾਨ ਬਣਾਇਆ। ਹੁਣ ਕੱਲ੍ਹ ਨੂੰ ਆਵਾਂਗੇ, ਹੈਂ?
ਜਦੋਂ ਮਹਾਰਾਜ ਦੇ ਰੰਗ, ਜਦੋਂ ਭਾਜੀ ਹੁਕਮ ਕਰੂਗਾ, ਜਿੱਦਣ ਭਾਜੀ ਨੇ ਕਹਿ ਦਿੱਤਾ।
ਬਸ।
ਹੁਣ ਤੂੰ ਇੱਕ ਵਾਰੀ ਨਾ, ਮੈਂ ਕਹਿਣਾ ਇੱਥੋਂ ਧਾਕੜ ਜਿਹਾ ਨਾ 60 90।
ਬੱਬੇ, ਉਹ ਪਿੰਡ ਪਾੜਨਾ ਆ।
ਪਾੜਨ ਵਾਲੇ ਕੰਮ ਹੈ।
ਹਾਂ, ਹੋਣਾ ਪਿੰਡ ਪਾੜਨਾ।
ਕਹਿੰਦਾ
10 ਲੱਖ ਦਾ ਤਾਂ ਦੂਜਾ ਵੀ ਪੈਣਾ ਹੀ ਆਪਾਂ ਨੂੰ, 4x4 10.5 lakh ਦਾ।
ਮੈਂ ਓਕੇ ਜੀ, ਕਰ ਦੋ ਬੰਦ। ਮੈਂ ਕਹਿੰਦਾ ਜੇ 11 ਵਜੇ ਲਿਆਉਂਦੇ, ਕਹਿੰਦਾ ਫਿਰ ਮੈਂ ਦੋ ਲੈ ਜਾਣੇ ਹੈਗੇ। ਕਹਿੰਦਾ ਜਿੰਨਾ ਖਿੜਿਆ ਸੀਗਾ, ਕਹਿੰਦਾ ਜਿੰਨਾ ਖਿੜਿਆ ਸੀਗਾ।
ਉਹ ਤਾਂ ਇਦਾਂ ਹੁੰਦੀ।
ਗਾੜੀ ਜੋ ਹੁਣ ਉੱਥੇ ਗਏ ਨੇ।
ਉਹ ਤਾਂ ਆਈ ਚੱਲੇ ਗਾਂਹ ਨੂੰ, ਚੱਲੇ ਗਾਂਹ ਨੂੰ।
ਹਾਂ, ਬਸ।
45 ਹੋਰ। ਉਹ ਕੱਢੋ, ਚੰਡੀਗੜ੍ਹ ਹੀ ਚੱਲੀਏ, ਭੈਣ ਦੀ ਟੰਗ ਘੁੰਮ।
ਉਹ ਚਲੋ ਫਿਰ ਚੰਡੀਗੜ੍ਹ ਹੀ ਚੱਲਦੇ ਆ, ਘਰ ਹੈਗਾ ਉੱਥੇ ਆਪਣਾ।
ਬੱਲੇ, 60 90।
ਆਹ ਕਿਆ ਚੰਡੀਗੜ੍ਹ ਵਾਲੀ ਹਾਲਤ ਨਹੀਂ ਗੀ ਨਾ।
ਚਲੋ ਉੱਥੇ ਕੱਪੜੇ ਵੀ ਲੈ ਲਾਂਗੇ ਨਾਲ।
ਹਾਂ, ਸੋਹਣੀ ਲੱਗਦੀ ਇਹ ਵੀ ਬਲੈਨੋ।
ਸੋਹਣੀ ਆ ਜੀ ਉਦਾਂ। ਬਾਹਰੋਂ ਸ਼ੋਅ ਸ਼ੂ ਤਾਂ ਬਹੁਤ ਘੈਂਟ ਆ, ਟਾਇਰ ਟੂਰ ਭਾਈ ਬਹੁਤ ਜ਼ਿਆਦੇ ਆ। ਵਿੱਚੋਂ ਜਿਹੜੀ ਆ ਸਕਰੀਨ ਜੀ ਨਹੀਂ ਸੈੱਟ ਜੀ, ਬਾਕੀ ਸਹੀ ਆ, ਓਕੇ ਆ। ਆਹ ਚੀਜ਼ ਮਾੜੀ ਜਿਹੀ ਇੱਦਾਂ ਇਹਨੇ ਕੀਤੀ ਹੁੰਦੀ ਨਾ, ਜਿੱਦਾਂ ਇੱਥੇ ਲਾਈ ਹੁੰਦੀ, ਆਹ ਚੀਜ਼ ਨਾ ਚੱਕਦੇ ਤਾਂ ਨੂੰ ਘੈਂਟ ਲੱਗਣੀ ਹੋਰ, ਮਤਲਬ ਕਿ ਵਿੱਚੋਂ ਘੈਂਟ ਲੱਗਣੀ ਸੀਗੀ। ਹੁਣ ਇੱਥੇ ਸਕਰੀਨ ਲਾ ਜਾਣੀ ਉਹ ਵੱਖਰੀ ਜੀ, ਇੱਥੇ ਲਾ ਦਿੰਦੇ ਤਾਂ ਸਕਰੀਨ ਵਿੱਚ ਜੀ ਕਰਕੇ ਨਾ ਬਾਹਰ ਨੂੰ ਜ਼ਿਆਦਾ ਕੱਢਿਆ। ਉਹ ਤਾਂ ਸੋਹਣੀ ਆ ਗੱਡੀ ਇਹ ਵੀ। ਲੋ ਜੀ, ਗੱਲ ਮੁੱਕ ਗਈ ਆ ਜੀ, ਨੰਨੇ ਜ਼ਿਆਦੇ ਪੈ ਗਏ ਆ ਤੇ ਕਮਲ ਜਿਹਾ ਪੈ ਗਿਆ, ਕਿਹੜਾ ਲੈਣਾ ਕਿਹੜਾ ਨਹੀਂ ਲੈਣਾ। 47 ਦਾ ਡਨ ਕਰਤਾ ਇੱਕ ਬੰਦੇ ਨੇ ਆਪਣੇ ਨੇ, ਤੇ ਗੋਗੀ ਭਾਈ ਦਾ ਸੀਗਾ ਰੌਲਾ ਪੈਣ ਡਿਆ, ਉਹ ਹੁਣ 60 90 ਦੇਖਣ ਡਿਆ। ਪਹਿਲਾਂ ਕਿੱਥੋਂ 35 ਦੇਖਣਾ ਹੈਗਾ, 35 ਤੋਂ 45, 50, 60, 60 55, ਹੁਣ 60 90 ਤੇ ਆ ਗਿਆ, 60 90 ਤੇ ਆ ਗਿਆ।
ਤੇ ਇਹਨਾਂ ਨੇ ਇਹ ਤੋਂ ਵੱਡਾ ਮੈਨੂੰ ਲੱਗਦਾ ਬਣਾਇਆ ਨਹੀਂ, ਨਹੀਂ ਤਾਂ ਜੇ 2 ਕੁ ਘੰਟੇ ਹੋਰ ਲੱਗ ਗਏ, ਉਹ ਤੋਂ ਉੱਪਰ ਵੀ ਜਾ ਸਕਦੇ ਆ।
ਆ ਲੋਕ ਲਾਈ ਮਾੜਾ ਚੱਪਲਾਂ ਜਿਹੀਆਂ ਦੇਖ ਕੇ ਆਉਣੀ ਆ। ਸੱਚੀ? ਆਹੋ, ਉਹ ਕਹਿੰਦੇ ਬੱਸੇ ਲਾਹ ਕੇ ਆਏ।
ਲਾਇਆ, ਲਾਇਆ, ਲਾਇਆ ਭਰਾਵਾ, ਲਾਇਆ। ਸਾਡਾ ਵੀ ਪਤਾ ਨੀ ਗਾਂਹ ਨਿਕਲ ਜੀਏ ਭਾਵੇਂ। ਚੰਡੀਗੜ੍ਹ।
ਚੰਡੀਗੜ੍ਹ। ਨਹੀਂ, ਕਹਿੰਦਾ ਚੰਡੀਗੜ੍ਹ ਜਾਣਾ, ਇੱਥੇ ਵੈਰਾਈਟੀ ਬਹੁਤ ਪਈ ਆ। ਇੱਧਰ ਦੀ ਆ ਜਾਓ।
ਨਵੀਆਂ ਚੱਪਲਾਂ ਲੈ ਕੇ ਚੰਡੀਗੜ੍ਹ ਜਾਣਾ।
ਮਤਲਬ ਇਹ ਆ, ਲਓ ਜੀ, ਵੈਰਾਈਟੀ ਬਾਹਲੀ ਜ਼ਿਆਦੀ ਪਈ ਆ ਇੱਥੇ ਬੂਟਾਂ ਦੀ। ਹੁਣ ਇਹ ਲਓ ਵੀ, 8 ਵੱਜ ਗਏ ਆ ਤੇ
ਟਾਈਮ ਹੋ ਗਿਆ ਤੂੰ ਸਾਡਾ, ਤੂੰ ਕਹਿ ਸਾਡਾ ਟਾਈਮ ਹੋ ਗਿਆ ਆ।
ਸਾਡਾ ਟਾਈਮ ਹੋ ਗਿਆ।
ਸਾਡੀ ਘੜੀ ਬੰਦ ਆ, ਪਰ ਟਾਈਮ ਦੱਸਣ ਲੱਗ ਪਈ ਆ ਵੀ ਸਾਡਾ ਟਾਈਮ ਹੋ ਗਿਆ।
ਸਹੀ ਗੱਲ ਐ। ਤੇ 8 ਵੱਜ ਗਿਆ ਜੀ, ਸੰਗਤਾਂ ਬਹਿ ਗਈਆਂ ਹੁਣ ਗੱਡੀ 'ਚ ਤੇ ਟਰੈਕਟਰ ਹੁਣ ਕਹਿੰਦੇ ਆ ਕੱਲ੍ਹ ਨੂੰ ਦੇਖਦੇ ਆ, ਤੇ ਹੁਣ ਰੱਬ ਜਾਣਦਾ ਜੀ, ਚਲੋ ਕਦੋਂ ਆਉਂਦਾ ਕਦੋਂ ਨਹੀਂ।
ਇਦਾਂ ਨਹੀਂ ਹੈਗਾ ਵੀ।
ਉਹ ਤੇ ਜੀ, ਪਰ ਨਹੀਂ, ਉਹ ਨੰਬਰ ਲੁੰਬਰ ਲਈ ਜਾਂਦਾ, ਕੀ ਕਰੀ ਜਾਂਦਾ?
ਓਏ, ਉਹਦਾ ਲੱਕ ਹਿੱਲਿਆ।
ਮੁੰਡੇ ਦਾ?
ਮੁੰਡੇ ਦਾ ਲੱਕ ਸੈੱਟ ਕਰ।
ਤੇਰੇ ਨੇ ਹੋਰ ਹਾਲ ਹੋਣਾ ਜਿੱਦਾਂ।
ਯਾਰ ਪਤਾ ਕਿੱਦਾਂ, ਜੇ ਅੱਜ ਮੈਂ ਦੱਸਦਾ ਭਾਜੀ।
ਇਹਨੂੰ ਕਿਤੇ ਸਨਰੂਫ ਹੁੰਦਾ ਨਾ ਗੱਡੀ ਨੂੰ।
ਇਹ ਟੌਪ ਮਾਡਲ ਚ ਵੀ ਨਹੀਂ ਭਾਜੀ ਆਉਂਦੀ। ਵਢਾ ਕੇ ਲਵਾ ਦਈਏ? ਲਵਾ ਦਈਏ?
ਸੋਹਣਾ ਬਹੁਤ।
25,000 ਦੀ ਲੱਗਦੀ ਸਾਰੀ।
ਮੈਂ ਜਖਣਾ ਬੱਟ।
ਥਰਡ ਮਾਡਲ ਲਿਆ ਭਾਜੀ ਇਹ।
ਭਾਈ ਤੇਰੇ ਹਿਸਾਬ ਨਾਲ ਗੱਡੀ ਕਿੰਨੇ ਦੀ ਹੋਊ ਯਾਰ, ਇਹ ਵੀ ਦੱਸ ਲੈ।
ਇਹ ਪਤਾ ਨਹੀਂ ਭਾਜੀ।
6.5, 7 ਦੀ।
ਹੈਂ?
6.5, 7 ਦੀ।
ਹਾਂ, 695 ਦੀ ਨਿਕਲੀ।
ਹੈਂ?
695।
7 ਦੀ।
ਹਾਂ, ਵਿੱਚ ਹੀ।
ਲਓ ਜੀ, ਹੁਣ ਟਰੈਕਟਰ ਕਹਿੰਦੇ, ਬੰਦੇ ਕਹਿੰਦੇ ਜੀ ਕੱਲ੍ਹ ਨੂੰ ਲੈਣਾ ਆ, ਤੇ ਅੱਜ ਨੰਨੇ ਬਾਹਲੇ ਪੈ ਗਏ, ਤੇ ਕੱਪੜੇ ਤਾਂ ਚੱਲ ਲੈ ਹੀ ਲਏ ਕਿ ਨਹੀਂ? ਕੱਪੜੇ ਚੱਲ ਲੈ ਹੀ ਲਏ ਕੀ?
ਕਹਿੰਦਾ ਭਾਈ ਆਈਡੀ ਦੇ।
ਚਲ ਮੈਂ ਕਹਿੰਦਾ ਉਹ ਹੁਣ ਤੂੰ ਉਹ ਦੱਸ ਆ, ਐਂਡ ਕਰੀਏ, ਉਹ ਕੱਲ੍ਹ ਨੂੰ ਆਉਣਾ।
ਹੈ ਕਹਿੰਦਾ।
ਕੱਲ੍ਹ ਨੂੰ ਆਉਣਾ।
ਇਹ ਫਾਈਨਲ ਕਰਕੇ ਆਉਣਾ, ਫਾਈਨਲ ਕਰਕੇ ਆਉਣਾ।
ਕੱਲ੍ਹ ਨੂੰ ਫਾਈਨਲ ਕਰਕੇ ਆਵਾਂਗੇ।
ਫਾਈਨਲ ਕਿਹੜਾ ਲੈਣਾ, ਕਿਹੜਾ ਨਹੀਂ, ਠੀਕ ਐ, ਪਿੰਡੋਂ ਈ।
55 ਹੀ ਲੈਣਾ ਯਾਰ ਮੈਂ ਤਾਂ।
ਹਾਂ। ਤੇ ਪਹਿਲਾਂ ਘੰਟਾ ਕੁ ਆਪਾਂ ਉੱਥੇ ਬਹਿ ਜਾਂਗੇ ਸਾਰੇ ਜਣੇ, ਸਲਾਹ ਕਰ ਲਾਂਗੇ, ਠੀਕ ਆ?
ਆਪਾਂ ਏਦਾਂ ਕਰਨੀ ਆ। ਨਹੀਂ ਤਾਂ ਆਪਾਂ
ਲਫੇੜੇ ਵੀ ਆਊਟ ਮਾਰਨੇ ਆ।
ਹਾਂ, ਹਾਂ।
ਬੰਦੇ ਉਹ ਜਿੱਦਾਂ ਟਰੈਕਟਰ ਦੇ ਕਿੱਥੇ ਆ ਯਾਰ, ਬਹੁਤ ਟਰੈਕਟਰ ਇੱਥੇ ਮਿਲਦੇ ਆ, ਪੁਰਾਣੇ ਪੁਰਾਣੇ ਵਿੱਚ ਹੀ ਆ।
ਉਹ ਦੂਜੇ ਭਾਜੀ ਫੇਰ ਆਪਾਂ ਚੱਲਦੇ ਪਟਿਆਲੇ ਮੰਡੀ ਕੱਲ੍ਹ ਨੂੰ, ਗੇੜਾ ਕੱਢ ਲਓ। ਨਹੀਂ ਭਾਜੀ, ਉੱਥੇ ਮਿਲ ਜਾਣਾ, ਗਾਰੰਟੀ ਨਵਾਂ ਟਰੈਕਟਰ ਮਿਲ ਜਾਣਾ ਉੱਥੇ ਖੜਾ।
ਚਲੋ ਜੀ।
ਘੰਟਾ।
ਲੋ ਵੀ, ਸਤਿ ਸ੍ਰੀ ਅਕਾਲ ਜੀ। ਹੁਣ ਟਰੈਕਟਰ ਬਾਰੇ ਤਾਂ ਕੱਲ੍ਹ ਸੋਚਾਂਗੇ। ਹੈਂ, ਟਰੈਕਟਰ ਬਾਰੇ ਕਿੱਦਾਂ ਫੇਰ?
ਸੋਚਾਂਗੇ ਨਹੀਂ, ਸੋਚ ਲਿਆ ਆ।
ਪਹਿਲਾਂ ਹੁਣ ਲੰਗਰ ਖਾ ਲਈਏ।
ਲੰਗਰ ਖਾ ਲਈਏ ਤੇ ਹੁਣ ਫੇਰ ਕੱਲ੍ਹ ਨੂੰ ਦੇਖਦੇ ਕੀ ਪ੍ਰੋਗਰਾਮ ਬਣਦਾ। ਹੁਣ ਰੋਟੀ ਪਾਣੀ ਖਾਈਏ।
ਬਣ ਗਿਆ ਕਿ 47 ਦਾ ਬਣ ਗਿਆ ਕਿ 60 55 ਦਾ ਬਣ ਗਿਆ?
47, 60, 90 ਬਣੀ। ਹਲੇ ਉਹ ਵੀ ਨਹੀਂ ਪਤਾ, ਹਲੇ ਸਲਾਹ ਕਰਨੀ ਆ ਹਲੇ। ਤੇ ਰੋਟੀ ਖਾਈਏ ਤੇ ਮਿਲਦੇ ਤੁਹਾਨੂੰ ਕੱਲ੍ਹ ਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ।
ਓਏ ਆ ਦੇਖੀਂ।
ਹੈਂ?
ਦੋਨੇ ਚੀਜ਼ਾਂ ਲੜਾਈ ਵਾਲੀਆਂ ਬਣ ਗਈਆਂ, ਇੱਕ 47 ਦੀ, ਇੱਕ 90 ਦੀ। ਦੰਗੇ।
ਸਹੀ ਆ, ਪੇਚਾ ਪੈ ਗਿਆ। ਲਓ ਜੀ।
ਬਣੀ ਕਿ ਨਹੀਂ ਬਣੀ?
ਖਾਈਏ ਲੰਗਰ ਪਾਣੀ ਤੇ ਮਿਲਦੇ ਤੁਹਾਨੂੰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਆ।
ਬੜਾ ਤੇ।